ਅੱਜ K V M Arya school ਤੋਂ ਥੱਲੇ ਉਤਰਦੀ ਸੜਕ, ਜਿਹੜੀ ਕਿ ਵਾਰਡ ਨੰਬਰ ਅਠਾਹਠ ਨਾਲ ਜੁੜਦੀ, ਚੰਦਰ ਨਗਰ ਨੂੰ ਜੁੜ ਰਹੀ ਸੀ, ਉਹਦੇ ਖੱਬੇ ਪਾਸੇ ਕਈ ਸਾਲਾਂ ਤੋਂ, ਸੱਠ ਸੱਤਰ ਸਾਲਾਂ ਤੋਂ ਇਹ ਨਾਲਾ ਓਪਨ ਨਾਲਾ ਚੱਲ ਰਿਹਾ ਸੀ। ਪਿਛਲੀਆਂ ਸਰਕਾਰਾਂ ਨੇ ਨਾ ਕੋਈ ਇਹਦੀ ਸਫਾਈ ਕਰਾਈ ਅਤੇ ਨਾ ਕੋਈ ਇਹਨੂੰ ਢੱਕਣ ਦਾ ਉਪਰਾਲਾ ਕੀਤਾ। ਸਾਡੇ ਜਿਹੜੀ ਨਾਲ ਮਾਰਕੀਟ ਸੀਗੀ, ਇਹਨਾਂ ਨੇ ਜਾ ਕੇ ਸਾਡੇ M L A Chaudhary Madan Lal Bagga ਅੱਗੇ ਫਰਿਆਦ ਕੀਤੀ, ਜਿਨ੍ਹਾਂ ਨੇ ਇੱਕ ਹਫ਼ਤੇ ਦੇ ਵਿੱਚ ਹੀ ਇਸ ਦਾ ਇਹ ਐਸਟੀਮੇਟ ਬਣਵਾ ਕੇ ਇਹਦਾ ਅੱਜ ਮਹੂਰਤ ਕਰਤਾ, ਜਿਸ ਦੇ ਨਾਲ ਇਹ ਜਿਹੜਾ ਨਾਲਾ ਹੈ ਇਹ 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 ਢ- ਢੱਕਿਆ ਜਾਏਗਾ, ਇਹਦੇ ਉੱਤੇ ਸਲੈਬਾਂ ਪਾਈਆਂ ਜਾਣਗੀਆਂ, ਇਹਨੂੰ ਪਾਈਪਾਂ ਪਾ ਕੇ ਮਤਲਬ ਸੀਵਰ ਵਾਂਗੂ ਚਲਾਇਆ ਜਾਏਗਾ, ਤਾਂ ਕਿ ਦੁਕਾਨਦਾਰਾਂ ਨੂੰ ਵੀ ਕੋਈ ਨੁਕਸਾਨ ਨਾ ਹੋਵੇ। ਕਿਉਂਕਿ ਜਦੋਂ ਆਪਾਂ ਟਰਨ ਕਰਦੇ ਸੀਗੇ ਆਰੀਆ ਕਾਲਜ ਤੋਂ, ਉੱਥੇ ਲੈਫਟ ਸਾਈਡ 'ਤੇ ਕਦੀ ਮੋਟਰਸਾਈਕਲ ਗਿਰ ਜਾਂਦਾ ਸੀ, ਸਕੂਟਰ ਗਿਰ ਜਾਂਦਾ ਸੀ, ਜਿਸ ਦੇ ਨਾਲ ਮਾਲੀ ਨੁਕਸਾਨ ਦੇ ਨਾਲ ਨਾਲ ਜਾਨੀ ਨੁਕਸਾਨ ਦਾ ਵੀ ਡਰ ਹੁੰਦਾ ਸੀ। ਉਸ ਦਾ ਦੇਖਦੇ ਹੋਏ ਅੱਜ ਸਾਡੇ ਐਮ ਐਲ ਏ ਹਲਕਾ ਚੌਧਰੀ ਅ, ਚੌਧਰੀ ਮਦਨ ਲਾਲ ਬੱਗਾ ਹੀ ਹਲਕਾ ਨੌਰਥ ਦੇ ਨੇ ਆਪਣੇ ਕਰ ਕਮਲਾਂ ਨਾਲ ਅੱਜ ਮਹੂਰਤ ਕਰਕੇ ਇਸ ਨੂੰ ਸ਼ੁਰੂ ਕਰਿਆ ਹੈ, ਜਿਹੜਾ ਕਿ ਇੱਕ ਮਹੀਨੇ ਦੇ ਵਿੱਚ ਬਰਸਾਤਾਂ ਤੋਂ ਪਹਿਲੇ ਪਹਿਲੇ ਹੋ ਜਾਏ। ਇਹ ਤੇਤੀ ਲੱਖ ਦੀ ਲਾਗਤ ਨਾਲ ਤਿਆਰ ਕੀਤਾ ਜਾ ਰਿਹਾ ਹੈ।
ਤੇ ਪਾਣੀ ਮਾਰਕੀਟ ਦੇ ਵਿੱਚ ਵੀ ਆਉਂਦਾ ਸੀ ਪਾਣੀ?
ਇਹ ਪਾਰ ਅ, ਜਦੋਂ ਪਾਣੀ ਫਲੱਡ ਆ ਜਾਂਦੇ ਸੀ, ਬ- ਬਰਸਾਤਾਂ ਦੇ ਦਿਨ ਹੁੰਦੇ ਸੀ, ਉਦੋਂ ਪਾਣੀ ਆਉਂਦਾ ਸੀ। ਪਿਛਲੇ ਸਾਲ ਐਮ ਐਲ ਏ ਚੌਧਰੀ ਮਦਨ ਲਾਲ ਬੱਗਾ ਜੀ ਦੀ ਮਿਹਨਤ ਸਦਕਾ ਲਾ ਲਓ ਵੀ ਜਿਹੜੇ ਇੱਥੇ ਦਿਨ ਰਾਤ ਖੜ੍ਹੇ ਰਹੇ, ਉਦੋਂ ਦੁਕਾਨਾਂ 'ਚ ਕੋਈ ਪਾਣੀ ਨਹੀਂ ਆਇਆ। ਉਹਨਾਂ ਨੇ ਇਹਦਾ ਬਹੁਤ ਸੁਧਾਰ ਕੀਤਾ ਹੈ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ, ਕਿਉਂਕਿ ਇਹ ਜਿਹੜਾ ਅਸੀਂ ਨਾਲਾ ਔਰ ਸੀਵਰ ਇਕੱਠਾ ਸਟੋਮ ਸੀਵਰ ਬਣਾਉਣ ਜਾ ਰਹੇ ਹਾਂ, ਇਸ ਦੇ ਨਾਲ ਕਿਉਂਕਿ ਬਰਸਾਤਾਂ ਦੇ ਦਿਨਾਂ 'ਚ ਬੜੀ ਵੱਡੀ ਮੁਸ਼ਕਲ ਆਉਂਦੀ ਸੀ, ਕਿਉਂਕਿ ਜਿਹੜੀਆਂ ਪਿਛਲੀਆਂ ਬਰਸਾਤਾਂ ਲੰਘੀਆਂ ਨੇ, ਉਸ ਦੇ ਵਿੱਚ ਵੀ ਮੈਂ ਆਪ ਖੁਦ ਇੱਥੇ ਆ ਕੇ ਮਾਹੌਲ ਦੇਖਿਆ ਤੇ ਢਾਈ ਢਾਈ ਤਿੰਨ ਤਿੰਨ ਫੁੱਟ ਪਾਣੀ ਬਰਸਾਤ ਦਾ ਜਿਹੜਾ ਉੱਪਰੋਂ ਸਿਵਲ ਲਾਈਨ ਤੋਂ ਸਾਰਾ ਪਾਣੀ ਇਕੱਠਾ ਹੋ ਕੇ ਨਾਲੇ ਵਿੱਚ ਜਾਂਦਾ ਸੀ। ਅਸੀਂ ਇਮੀਡੀਏਟ ਇਹਦਾ ਐਸਟੀਮੇਟ ਬਣਾ ਕੇ ਇਹਦੇ ਕੰਮ ਦੀ ਮਨਜ਼ੂਰੀ ਔਰ ਠੇਕਾ ਅਲਾਟ ਕਰਵਾ ਕੇ ਅੱਜ ਉਹਦਾ ਕੰਮ ਸਟਾਰਟ ਕਰ ਰਹੇ ਹਾਂ। ਇਹ ਤੇਤੀ ਲੱਖ ਦੀ ਲਾਗਤ ਦੇ ਨਾਲ ਹੋਣਾ ਹੈ ਔਰ ਤਕਰੀਬਨ ਕੁਝ ਪੋਰਸ਼ਨ ਨਾਲੇ ਦਾ ਬਣੇਗਾ ਜਿਹੜਾ ਬਰਸਾਤੀ ਨਾਲਾ, ਔਰ ਤਕਰੀਬਨ ਬਾਕੀ ਸਟੋਮ ਸੀਵਰ ਪਾਵਾਂਗੇ, ਜਿਹਦੇ ਨਾਲ ਬਰਸਾਤੀ ਪਾਣੀ ਜਿੰਨਾ ਵੀ ਹੈ ਇਹ ਚੱਕ ਕੇ ਸਾਡਾ ਡਿਸਪੋਜ਼ਲ ਤੇ ਜਾਏਗਾ।
ਕਿਉਂਕਿ ਅਸੀਂ ਜਿੱਥੇ ਜਿੱਥੇ ਵੀ ਸੀਵਰ ਪਾ ਰਹੇ ਹਾਂ, ਉੱਥੇ ਇੱਕ ਨਾਲ ਸਟੋਮ ਸੀਵਰ ਦੀ ਵੀ ਲੈ ਕੇ ਚੱਲ ਰਹੇ ਹਾਂ, ਕਿਉਂਕਿ ਬਰਸਾਤ ਦੇ ਦਿਨਾਂ 'ਚ ਜਿਹੜਾ ਸਾਡਾ ਸੀਵਰ ਹੈ ਸ਼ਹਿਰ ਦਾ, ਉਹ ਬਹੁਤ ਕਈ ਜਗ੍ਹਾ ਤੇ ਛੋਟਾ ਹੈ। ਉਹ ਬਰਸਾਤਾਂ ਵਿੱਚ ਓਵਰਫਲੋ ਹੋਣ ਕਰਕੇ ਲੋਕਾਂ ਦੇ ਘਰਾਂ 'ਚ ਪਾਣੀ, ਸੜਕਾਂ 'ਤੇ ਪਾਣੀ ਕੱਢਦਾ। ਇਸ ਕਰਕੇ ਇਸ ਨੂੰ ਮੁੱਖ ਰੱਖਦੇ ਹੋਏ ਇਹਦਾ ਨਾਲ ਅਸੀਂ ਸਟੋਮ ਸੀਵਰ ਪਾ ਰਹੇ ਹਾਂ। ਜਿਵੇਂ ਅਸੀਂ ਬਿਲਕੁਲ ਨਾਲ ਜੁਆਇਨਿੰਗ ਨਿਊ ਦੀਪ ਨਗਰ ਹੈ, ਉੱਥੇ ਵੀ ਸਾਨੂੰ ਪਿਛਲੇ ਸਾਲ ਬੜੀ ਦਿੱਕਤ ਆਈ ਸੀ, ਤਿੰਨ ਤਿੰਨ ਫੁੱਟ ਪਾਣੀ ਆ ਗਿਆ ਸੀਗਾ। ਉੱਥੇ ਵੀ ਅਸੀਂ ਸਟੋਮ ਸੀਵਰ ਪਾ ਦਿੱਤਾ ਤੇ ਪਾ ਦਿੱਤਾ ਮਤਲਬ ਡਿਸਪੋਜ਼ਲ ਹੀ ਲਗਾ ਦਿੱਤੀ। ਤਕਰੀਬਨ ਉਹ ਏਰੀਆ, ਆਹ ਏਰੀਆ ਦੋਨੋਂ ਨੇ ਬਹੁਤ ਲੋ ਟਾਈਪ ਦੇ, ਨੀਵੇਂ ਬਹੁਤ ਜ਼ਿਆਦਾ ਨੇ। ਸਾਰੇ ਸਾਰੇ ਸਿਵਲ ਲਾਈਨ ਦਾ ਪਾਣੀ ਇੱਥੇ ਮਾਰ ਕਰਦਾ ਸੀਗਾ। ਹੁਣ ਦੋਨੋਂ ਏਰੀਆ 'ਚ ਜਿਹੜੀ ਪਾਣੀ ਦੀ ਦਿੱਕਤ ਹੈ, ਉਹ ਖਤਮ ਹੋ ਜਾਏਗੀ ਬਰਸਾਤ ਦੇ ਪਾਣੀ ਦੀ, ਔਰ ਤਕਰੀਬਨ ਸੀਵਰ ਜਿਹੜਾ ਹੈ ਉਹ ਬੜਾ ਸਮੂਦਲੀ ਚੱਲੇਗਾ। ਔਰ ਤਕਰੀਬਨ ਜਿੰਨੇ ਸਾਡੇ ਦੁਕਾਨਦਾਰ ਨੇ, ਇਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ ਜਦੋਂ ਦ- ਨਾਲੇ 'ਚੋਂ ਗਾਰ ਕੱਢਣੀ, ਸਲੈਬਾਂ ਚੱਕਦੇ ਹੋ, ਦੋ ਦੋ ਚਾਰ ਚਾਰ ਪੰਜ ਪੰਜ ਦਿਨ ਅੱਗੇ ਗਾਰ ਪਈ ਰਹਿੰਦੀ ਸੀ, ਦੁਕਾਨਦਾਰਾਂ ਦਾ ਕੰਮ ਡਿਸਟਰਬ ਹੁੰਦਾ ਸੀਗਾ। ਉਹ ਵੀ ਅਸੀਂ ਆ ਕੇ ਸਾਈਡ ਦੇਖੀ। ਹੁਣ ਸਾਰਾ ਜਿਹੜਾ ਨਾਲਾ ਹੈ ਬਿਲਕੁਲ ਢੱਕਿਆ ਜਾਣਾ, ਢੱਕ ਨਹੀਂ, ਸੀਵਰ ਟਾਈਪ ਹੋ ਜਾਣਾ। ਅਸੀਂ ਹਰ ਚਾਲੀ ਪੰਜਾਹ ਫੁੱਟ ਤੇ ਇੱਕ ਹੋਦੀ ਬਣਾ ਦੇਣੀ ਹੈ, ਜਿਸ ਦੇ ਨਾਲ ਜਿਹੜਾ ਉੱਪਰ ਆਪਾਂ ਸਲੈਬਾਂ ਚੱਕ ਕੇ ਸੀਵਰ ਖਾਲੀ ਕਰਦੇ ਸੀ, ਉਹ ਸਾਨੂੰ ਇਸ ਤੋਂ ਦਿੱਕਤ ਤੋਂ ਨਿਜਾਤ ਮਿਲ ਜਾਏਗੀ ਔਰ ਬਿਲਕੁਲ ਰੋਡ ਵੀ ਖੁੱਲੀ ਹੋ ਜਾਏਗੀ ਔਰ ਜਿੰਨੇ ਵੀ ਸ਼ਹਿਰ ਵਾਸੀ, ਇਹਨਾਂ ਨੂੰ ਬਹੁਤ ਵੱਡਾ ਬੈਨੀਫਿਟ ਹੋਏਗਾ।